ਮੱਝਾਂ ਸੀ ਜਿਹੜੀਆਂ ਉਹ ਇਸ ਡਰੇਨ ਦੇ ਵਿੱਚ ਡੁੱਬ ਕੇ ਵਿਚਾਰੀਆਂ ਮਰ ਚੁੱਕੀਆਂ ਨੇਗੀਆਂ। ਮੇਨ ਕਾਰਨ ਕੀ ਸੀ? ਜਿਹੜੀ ਇਹ ਬੇਲ ਆ ਗਈ, ਬੇਲ ਦੇ ਕਾਰਨ ਨਾ ਕੱਢਣ ਦੇ ਕਾਰਨ ਪਾਣੀ ਰੁਕ ਗਿਆ। ਪਾਣੀ ਰੁਕਣ ਦੇ ਕਾਰਨ ਪਾਣੀ ਪੀਣ ਸੀ ਤਾਂ ਵਹਾਅ ਤੇਜ਼ ਹੋ ਗਿਆ, ਜਿਸ ਦੇ ਕਾਰਨ ਡੁੱਬ ਕੇ ਮਰ ਗਿਆ। ਕੱਲ ਸ਼ਾਮ ਦੀਆਂ ਟ੍ਰੇਨਾਂ ਇੱਥੇ ਚੱਲ ਰਹੀਆਂ ਨੇ, ਵਿੱਚੋਂ ਕੁਝ ਕੱਢ ਰਹੀਆਂ ਨੇ, ਕੁਝ ਦੂਜੀ ਆ ਜਿਹੜੀ ਕ੍ਰੇਨ ਆ ਜੀਸੀਬੀ ਉਹ ਦੱਬ ਰਹੀ ਹੈਗੀ। ਤੇ ਕੁਝ ਕੇ ਸਾਈਡ ਦੇਖ ਸਕਦੇ ਹੋ, ਕੁਝ ਕੁ ਕਹਿੰਦੇ ਅੱਗੇ ਵੀ ਚਲੀਆਂ ਗਈਆਂ ਨੇ ਰੁੜ ਕੇ, ਅੱਗੇ ਵੀ ਕੱਢ ਰਹੀਆਂ ਨੇ। ਸਤਾਰਾਂ ਕੁ ਲਾ ਲਓ ਇੱਥੋਂ ਕੱਢ ਲਈਆਂ ਗਈਆਂ ਨੇ, ਬਾਕੀ ਕੁਝ ਕੁ ਅੱਗੇ ਨੇ, ਉੱਥੋਂ ਕੱਢਣ ਦੀ ਅ, ਚੱਲ ਰਹੀ ਹੈ ਜਦੋਜਹਿਦ। ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਆ ਕੇ ਇੱਥੇ ਜਦੋਜਹਿਦ ਕੀਤਾ ਗਿਆ। ਤੇ ਬਾਕੀ ਹੁਣ ਅੱਗੇ ਜਿਹੜੀ ਗੱਲਬਾਤ ਆਪਾਂ ਗੁਜਰਾਂ ਨਾਲ ਮਿਲਾਉਣੇ ਆ, ਤੁਹਾਨੂੰ ਉਹਨਾਂ ਨਾਲ ਦੱਸਦੇ ਆ ਵੀ ਅੱਗੇ ਕੀ ਉਹਨਾਂ ਨਾਲ ਵਾਪਰੀ, ਕਿੱਦਾਂ। ਬਰਨਾਲਾ ਜ਼ਿਲ੍ਹਾ ਪਿੰਡ ਘੁਣਸ ਦੇ ਵਿੱਚ ਅਸੀਂ ਅੱਜ ਖੜੇ ਆਂਗੇ। ਇੱਥੇ ਬਹੁਤ ਭਾਰੀ ਦੇ ਨਾਲ ਮੀਂਹ ਭਾਈ ਦਾ ਬਹੁਤ ਨੁਕਸਾਨ ਹੋਇਆ, ਮੱਝਾਂ ਦਾ ਇੱਥੇ ਨੁਕਸਾਨ ਹੋ ਚੁੱਕਿਆ, ਘੱਟੋ ਘੱਟ ਅਠਾਈ ਤੋਂ ਤੀਹ ਲੱਖ ਦਾ ਨੁਕਸਾਨ ਹੋ ਚੁੱਕਿਆ ਹੈਗਾ। ਕਈ ਦਿਨਾਂ ਤੋਂ ਮੀਂਹ ਦੇ ਕਾਰਨ ਇੱਥੇ ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਹੜ੍ਹਾਂ ਦੀ ਚਪੇਟ ਦੇ ਵਿੱਚ ਮਨੁੱਖਤਾ ਲਾ ਲਓ ਲਾ ਲਓ ਜਿਹੜੇ ਬੇਜ਼ੁਬਾਨ ਵੀ ਆਪਣੇ ਜਾਂ ਲਾ ਲਓ ਪਸ਼ੂ ਨੇ, ਉਹ ਵੀ ਆ ਚੁੱਕੇ ਨੇਗੇ। ਤੇ ਆ ਮਗਰ ਤੁਸੀਂ ਜੇਸੀਬੀ ਚੱਲਦੀ ਆ ਦੇਖ ਰਹੇ ਹੋਗੇ, ਤੇ ਇੱਥੇ ਆ ਪਸ਼ੂ ਪਏ ਨੇ, ਘੱਟੋ ਘੱਟ ਇਹ ਪੱਚੀ ਤੀਹ ਪਸ਼ੂ ਨੇਗੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਕੱਢੂ ਗਏ ਕੱਢੇ ਗਏ ਨੇਗੇ ਤੇ ਕੁਝ ਅੱਗੇ ਰੁੜ ਕੇ ਚਲੇ ਗਏ ਨੇਗੇ। ਤੇ ਵਿਚਾਰੇ ਕੁਝ ਸੂਣ ਵਾਲੇ ਸੀਗੇ ਤੇ ਜੇ ਡਰੇਨ ਦੇ ਵਿੱਚ ਪਾਣੀ ਰੋਜ਼ਾਨਾ ਦੀ ਤਰ੍ਹਾਂ ਪਾਣੀ ਪੀਣ ਆ ਰਹੇ ਸੀਗੇ, ਤੇ ਕੁਦਰਤੀ ਨਾ ਆਪਣੇ ਕੋਲ ਸਰਕਾਰ ਦੇ ਕਾਮਯਾਬ ਜਿਹੜਾ ਵਿੱਚ ਬੇਲ ਆ ਉਹ ਸਾਈਡਾਂ ਤੇ ਬੇਲ ਪਈ ਆ, ਨਾ ਕੱਢਣ ਦੇ ਕਾਰਨ ਪਾਣੀ ਜਿਹੜਾ ਵੱਧ ਗਿਆ, ਜਿਹਦੇ ਕਰਕੇ ਉਹਦੀ ਚਪੇਟ ਦੇ ਵਿੱਚ ਆ ਚੁੱਕੀਆਂ ਨੇ। ਜਿਹੜੇ ਪਰਿਵਾਰ ਦੀਆਂ ਮੱਝਾਂ ਸੀਗੇ, ਆ ਵੀਰ ਗੁੱਜਰ ਖੜੇ ਨੇ, ਇਹਨਾਂ ਦੀਆਂ ਮੱਝਾਂ ਸੀਗੀਆਂ। ਤੇ ਇਹ ਕਿਸ ਕੁ ਦਿਨ ਦੀ ਗੱਲ ਹੈਗੀ?
ਇਹ ਕੱਲ੍ਹ ਜੀ ਪੌਣੇ ਬਾਰਾਂ ਵਜੇ ਦੀ ਗੱਲ ਹੈ ਜੀ।
ਕੱਲ ਪੌਣੇ ਬਾਰਾਂ ਵਜੇ ਦੀ।
ਹਾਂਜੀ।
ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇੱਥੇ ਪਾਣੀ ਪੀਣ ਆਉਂਦੇ ਸੀ?
ਹਾਂਜੀ, ਪਾਣੀ ਪੀਂਦੇ ਸੀਗੇ ਜੀ ਇੱਧਰ ਹੀ।
ਅੱਛਾ, ਤੇ ਕਿੰਨੇ ਮਤਲਬ ਕਿਸ ਤਰ੍ਹਾਂ ਕਿੱਥੇ ਕੁ ਹੋਇਆ ਇਹ ਘਟਨਾ?
ਉਹ ਪਿਛਲੇ ਸਾਈਡ ਕੋਲ ਕੋਲ ਸੀਗੇ ਪਸ਼ੂ ਵੀ ਬੈਠੇ, ਪਿੱਛੋਂ ਇੱਕਦਮ ਪੱਤੇ ਆ ਗਏ, ਪਾਣੀ ਵੀ ਤੇਜ਼ ਹੋ ਗਿਆ।
ਅੱਛਾ ਜੀ। ਪਾਣੀ ਵਹਾਅ ਤੇਜ਼ ਹੋ ਗਿਆ।
ਹਾਂਜੀ, ਉਹਦੇ ਵਿੱਚ ਮੈਂ ਵੀ ਆ ਗਿਆ ਸੀ, ਪਸ਼ੂ ਵੀ ਆ ਗਏ। ਮੈਂ ਦਸ ਬਾਰਾਂ ਇੱਧਰ ਕੀਤੇ ਆ, ਪੰਜ ਚਾਰ ਇੱਕ ਸਾਈਡ ਕੀਤੇ ਆ ਜੀ।
ਕਿੰਨੇ ਟੋਟਲ ਪਸ਼ੂ ਸੀਗੇ?
ਟੋਟਲ ਛਪੰਜਾ ਸੀਗੇ ਜੀ।
ਟੋਟਲ ਛਪੰਜਾ ਪਸ਼ੂ ਸੀ। ਤੇ ਕਿੰਨੇ ਤੁਸੀਂ ਉਦੋਂ ਪਾਣੀ ਦੇ ਵਿੱਚੋਂ ਕੱਢ ਲਏ ਸੀਗੇ?
ਹਾਂਜੀ, ਸਤਾਰਾਂ ਕੱਢੇ ਜੀ ਜਿਉਂਦੇ।
ਤੇ ਸਤਾਰਾਂ ਜਿਉਂਦੇ ਕੱਢੇ, ਤੇ ਬਾਕੀ ਕਿੰਨੇ ਮਤਲਬ ਜਿਹੜੇ ਪਾਣੀ ਦੇ ਵਹਾਅ ਦੇ ਵਿੱਚ ਜਿਨ੍ਹਾਂ ਦੇ ਹੋ- ਉਨਤਾਲੀ ਪਸ਼ੂ ਮਰ ਗਏ।
ਹਾਂਜੀ, ਉਨਤਾਲੀ ਪਸ਼ੂ ਮਰ ਗਏ ਜੀ। ਹਾਂਜੀ,
ਤੇ ਇਹ ਜਿਹੜੇ ਉਨਤਾਲੀ ਪਸ਼ੂ ਸੀਗੇ ਵੀ ਕਿੰਨੀਆਂ ਮੱਝਾਂ ਸੀ ਸੂਣ ਵਾਲੀਆਂ, ਕਿੰਨੇ ਕਟਰੂ ਬੱਸੇ ਸੀਗੇ?
ਬਾਈ ਨਾਗੇ ਜੀ ਸੂਣ ਵਾਲੇ ਸੀਗੇ, ਦੁੱਧ ਵਾਲੇ ਸੀਗੇ ਇਕੱਠੇ ਹੀ।
ਦੁੱਧ ਕੱਟੇ ਸੀ।
ਹਾਂਜੀ, ਬਾਕੀ ਕੱਟੇ ਅਹ, ਕ- ਕੱਟੀਆਂ ਝੋਟੀਆਂ ਸੀਗੀਆਂ।
ਜਿਹੜੀ ਇਹ ਡਰੇਨ ਕੱਢ ਚੁੱਕੀ ਹੈ, ਕਦੋਂ ਦੀ ਚੱਲ ਰਹੀ ਹੈ? ਸਵੇਰ ਦੀ?
ਕੱਲ ਸ਼ਾਮ ਦੀ ਚੱਲ ਰਹੀ, ਕੱਲ
ਇਹ ਕੱਲ ਸ਼ਾਮ ਨੂੰ ਚੱਲ ਰਹੀ।
ਕੱਲ ਸ਼ਾਮ ਦੀ ਚੱਲ ਰਹੀ ਹੈ।
ਹਾਂ ਬਾਰਾਂ ਇੱਕ ਵਜੇ ਦੀ ਚੱਲ ਰਹੀ ਗੱਲ।
ਕਿੰਨੇ ਕੱਢ ਲਏ ਨੇ ਹੁਣ ਤੱਕ?
ਵੀਹ ਬਾਈ ਕੱਢ ਲਏ।
ਬਾਈ ਕਾ ਕੱਢ ਬਾਈ।
ਵੀਹ ਬਾਈ ਕੱਢ ਲਏ ਹਨਾ।
ਹਾਂਜੀ
ਤੇ ਜਿਹੜੀ ਇਹਦੇ ਵਿੱਚ ਮਾਤਾ ਦੀ ਮੇਨ ਜਿਹੜੀ ਤੁਹਾਡੀ ਪ੍ਰੋਬਲਮ ਆ, ਇਹ ਬੇਲ ਦੇ ਕਰਕੇ ਪਾਣੀ ਰੁਕਿਆ ਤੇ ਉਹਦੇ ਮਾਰ ਦੇ ਕਰਕੇ। ਦੇਖੋ ਪ੍ਰਸ਼ਾਸਨ ਦੀ ਆ ਗਲਤੀਆਂ ਨੇ ਪੂਰੇ ਪੰਜਾਬ ਦੇ ਵਿੱਚ ਹੀ ਨੇ ਵੀ ਅਗਰ ਡਰੇਨਾਂ ਦੀ ਸਫਾਈ ਹੁੰਦੀ, ਪ੍ਰਬੰਧ ਹੁੰਦੇ ਤਾਂ ਅੱਜ ਨੂੰ ਆਹ ਹਾਲਾਤ ਨਾ ਹੁੰਦੇ।
ਹਾਂਜੀ,
ਤੇ ਇਹਦੇ ਵਿੱਚ ਹੁਣ ਪ੍ਰਸ਼ਾਸਨ ਨੇ ਤੁਹਾਡੀ ਕੀ ਮਦਦ ਕੀਤੀ ਹੈਗੀ? ਕੋਈ ਮਤਲਬ ਹੋਈ ਹੈਲਪ?
ਹਜੇ ਕੋਈ ਹੈਲਪ ਨਹੀਂ ਹੋਈ ਜੀ ਆਪਣੀ।
ਕੋਈ ਹੈਲਪ ਨਹੀਂ ਹੋਈ ਹੈਗੀ।
ਹਾਂਜੀ,
ਜਿਹੜਾ ਹੁਣ ਤੁਹਾਨੂੰ ਪਤਾ ਹੈਗਾ ਵੀ ਇਹ ਜਿਹੜਾ ਕੰਮ ਹੈਗਾ, ਇਹ ਕਈ ਮਤਲਬ ਇੱਕ ਦੋ ਦਿਨ ਦਾ ਕੰਮ ਆਰਾਮ ਨਾਲ ਹੈਗਾ ਗਾ, ਹੁਣ ਕੱਢਣੇ ਵੀ ਹੈ, ਤੇ ਇਹਦਾ ਖਰਚਾ ਜਿਹੜਾ ਫਿਰ ਇਹ
ਇਹ ਜੀ ਸਰਕਾਰੀ ਹੈ, ਡਾਕਟਰਾਂ ਨੇ ਦਿੱਤੀ।
ਨਹੀਂ ਆਹ,
ਕਿਸਾਨ ਯੂਨੀਅਨ ਜਿਹੜਾ ਪ੍ਰਧਾਨ ਪਿੰਡ ਧੋਲਾ।
ਕਿਸਾਨ ਮਤਲਬ ਸਰਕਾਰ ਦੇ ਵੱਲੋਂ ਕੁਝ ਨਹੀਂ ਤੁਹਾਨੂੰ ਸਹਾਇਤਾ ਦੇ ਸਕਦਾ, ਮਤਲਬ ਜਿਹੜੇ ਆਸ-ਪਾਸ ਦੇ ਪਿੰਡ ਨੇ ਜਾਂ ਕਿਸਾਨ ਯੂਨੀਅਨ ਨੇ ਵੀ ਉਹਨਾਂ ਨੇ ਤੁਹਾਡੇ ਨਾਲ ਲੱਗ ਕੇ ਇਹਨਾਂ ਦੀ ਮਦਦ ਕੀਤੀ ਗਿਆ ਨਾ।
ਕੁਛ ਨਹੀਂ। ਹਾਂਜੀ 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 ਉਹਨਾਂ ਨੇ ਕੀਤੀ।
ਮਦਦ ਵੀਡੀਓ ਨਾਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇਗੇ ਤੇ ਜਿਹਦੇ ਕਰਕੇ ਹੜ੍ਹ ਆਉਣ ਕਰਕੇ ਤੇ ਬਹੁਤ ਭਾਰੀ ਨੁਕਸਾਨ ਹੋਇਆ। ਦੇਖੋ ਸੂਣ ਵਾਲੀਆਂ ਮੱਝਾਂ ਸੀਗੀਆਂ, ਕੋਈ ਇੱਕ ਦੋ ਲੱਖ ਦੀ ਤਾਂ ਗੱਲ ਹੈ ਨਹੀਂ ਸੀਗੀ, ਅਠਾਈ ਤੀਹ ਲੱਖ ਰੁਪਏ ਦੀ ਲਾ ਲਓ ਗੱਲ ਹੈਗੀ ਵਿਚਾਰਿਆਂ ਤੇ ਇਹਨਾਂ ਦੇ ਸਿਰ ਤੇ ਗੁਜ਼ਾਰਾ ਹੁੰਦਾ ਸੀਗਾ। ਹੁਣ ਇਹਨਾਂ ਜਿਹੜਾ ਗੁਜ਼ਾਰਾ ਇਹਨਾਂ ਦੇ ਸਿਰ ਤੇ ਚੱਲਦਾ ਸੀਗਾ। ਤੇ ਮਗਰ ਉਹ ਤੁਸੀਂ ਦੇਖ ਸਕਦੇ ਹੋ ਵੱਡੀ ਜੇਸੀਬੀ ਚੱਲ ਰਹੀ ਹੈ, ਕਿੱਡਾ ਉਹਦੇ ਢੇਰ ਲੱਗਿਆ ਪਿਆ, ਕੱਢ ਰਹੇ ਨੇ ਗਿਆ। ਤੇ ਬਾਕੀ ਇੱਥੇ ਹੋਰ ਪ੍ਰਸ਼ਾਸਨ ਦਾ ਕੋਈ ਇੱਥੇ ਆਲੇ ਦੁਆਲੇ ਕੋਈ ਐਮਐਲਏ ਜਾਂ ਕੋਈ ਤੁਹਾਡੀ ਸਾਰ ਲੈਣਾ, ਕੋਈ ਪਿੰਡ ਦਾ ਸਰਪੰਚ ਜਾਂ ਕੋਈ ਆਇਆ ਹੋਵੇ?
ਕੋਈ ਨਹੀਂ, ਆਪਣੇ ਆ ਦੋ ਪਿੰਡ ਦੇ ਹੀ ਬੰਦੇ ਆਏ ਆ, ਸਰਪੰਚ ਸੀਗੇ ਇਸ ਪਿੰਡ ਦਾ ਸੀਗਾ, ਇਹ ਘੋਂਸਾ ਪਿੰਡ ਦਾ ਜੀ।
ਸਰਪੰਚ ਨੰਬਰਦਾਰ ਸਾਰੇ ਇੱਥੇ ਜੀ।
ਹਾਂਜੀ ਸਰਪੰਚ, ਹਾਂਜੀ ਇਹ ਸੂਣ ਵਾਲੀ ਸੀ।
ਤੇ ਆ ਮੱਝ ਸੂਣ ਵਾਲੀ ਸੀ, ਆਹ ਦੇਖ ਸਕਦੇ ਹੋ, ਆ ਮਗਰ ਮੱਝ ਵਿਚਾਰੇ ਚੱਕ ਰਹੇ ਸੂਣ ਵਾਲੀ ਸੀਗੀ। ਕਿੰਨੀ ਬੇਦਰਦੀ, ਇਹ ਬੇਜ਼ੁਬਾਨ ਨੇ ਵਿਚਾਰੀ ਪਾਣੀ ਪੀਣ ਦੇ।
ਇਹਨੂੰ ਦਸ ਦਿਨ ਰਹਿੰਦੇ ਸੀ ਸੂਣ ਨੂੰ, ਦਸ ਦਿਨ।
ਕਿੰਨੇ ਦਿਨ ਰਹਿੰਦੇ ਸੀ? ਦਸ ਦਿਨ ਰਹਿੰਦੇ ਸੀਗੇ।
ਹਾਂਜੀ
ਬੇਜ਼ੁਬਾਨ ਨੇ ਵਿਚਾਰੀਆਂ ਤੇ ਦੇਖੋ ਕਿੰਨਾ ਮਾੜੀ ਹਾਲਤ ਵਿੱਚ ਪਈ ਨੇ, ਆਪ ਨੂੰ ਦੇਖ ਕੇ ਨਾ ਦੁੱਖ ਲੱਗਦਾ। ਇੱਥੇ ਇਨਸਾਨ ਤਾਂ ਚਪੇਟ 'ਚ ਆਏ ਨੇ ਵੀ ਉਹ ਦੇਖੋ ਮੂੰਹ ਦੇ ਵਿੱਚੋਂ ਕਿੱਦਾਂ ਵਿਚਾਰਿਆਂ ਦੇ ਪਾਣੀ ਨਿਕਲ ਰਿਹਾ, ਦੇਖਿਆ ਵੀ ਨਹੀਂ ਜਾ ਰਿਹਾ ਹੈਗਾ।
ਉਹ ਦੇਖੋ ਪਾਣੀ ਨਿਕਲੀ।
ਕੁਝ ਇਧਰਾਂ ਨੀਚੇ ਪਏ ਨੇਗੇ। ਤੇ ਸਾਡੀ ਇਹੀ ਸੰਗਤ ਨੂੰ ਅਪੀਲ ਆ ਵੀ ਜਿਹੜੇ ਮੇਰੇ ਦਾਨੀ ਐਨ ਆਰ ਆਈ ਵੀਰ ਬੈਠੇ ਨੇਗੇ ਹਨਾ, ਜਿੰਨਾ ਹੁੰਦਾਗਾ ਵੱਧ ਤੋਂ ਵੱਧ ਇਹ ਵੀਰਾਂ ਦੀ ਮਦਦ ਕੀਤੀ ਜਾਵੇ। ਦੀ ਚਪੇਟ ਦੇ ਵਿੱਚ ਆ ਗੁੱਜਰ ਵੀਰ ਸੀ ਤੇ ਇਹਨਾਂ ਨਾਲ ਪਹਿਲਾਂ ਆਪਾਂ ਨੇ ਕੰਟੈਕਟ ਦੀ ਗੱਲ ਕਰਦੇ ਆ। ਵੀਰੇ ਆਪਣਾ ਮਾੜਾ ਮੋਬਾਈਲ ਨੰਬਰ ਬੋਲ ਦਿਓ ਤੇ ਜਿਹੜਾ ਦਰਸ਼ਕਾਂ ਨੂੰ ਤੁਹਾਡੇ ਤੱਕ ਮਦਦ ਦੀ ਗੁਹਾਰ ਪਹੁੰਚ ਸਕੇ, ਜਿੰਨੀ ਹੁੰਦੀ ਆ ਤੁਹਾਨੂੰ ਮਦਦ ਕਰਨ।
ਪਚਾਨਵੇਂ ਜ਼ੀਰੋ ਬਾਰਾਂ ਜੀ ਅੱਸੀ ਚਾਰ ਸੌ ਚੌਦਾਂ,
ਪਚਾਨਵੇਂ ਜ਼ੀਰੋ ਬਾਰਾਂ ਅੱਸੀ ਅੱਸੀ ਚਾਰ ਸੌ ਚੌਦਾਂ ਇਹਨਾਂ ਦਾ ਕੰਟੈਕਟ ਨੰਬਰ ਆ।
ਚਾਰ ਸੌ ਚੌਦਾਂ।
ਜਿੰਨਾ ਹੁੰਦਾ ਮੇਰੇ ਵੀਰ ਹਨਾ ਮਦਦ ਕਰਨ, ਜਿਹੜੀ ਨਹੀਂ ਰੋਜੀ ਰੋਟੀ ਸੀ ਇਹਨਾਂ ਦੇ ਸਿਰ ਤੋਂ ਹੀ ਚੱਲਦੀ ਸੀ, ਦੁਬਾਰਾ ਆਪਦਾ ਜਿੰਨਾ ਹੁੰਦਾ ਇਹ ਰੋਜੀ ਰੋਟੀ ਜੋਗੇ ਹੋ ਜਾਣ। ਤੇ ਆ ਸਾਡੇ ਨਾਲ ਇੱਥੋਂ ਦੇ ਖੜੇ ਨੇ ਵੀਰ ਜੀ ਜਿਨ੍ਹਾਂ ਦੀ ਜੇਸੀਬੀ ਚੱਲ ਰਹੀਆਂ ਨੇ ਖੁਦ। ਕਿੰਨੇ ਕੁ ਦਿਨ ਇਹ ਅੱਜ ਚੱਲ ਰਹੀਆਂ ਨੇਗੀਆਂ ਤੇ ਕਿੰਨਾ ਕੁ ਟਾਈਮ ਹੋ ਗਿਆ ਚੱਲਦੇ ਨੂੰ?
ਹੂੰ ਬਈ ਹੋ ਗਏ ਸਾਨੂੰ ਦੋ ਤਿੰਨ ਘੰਟੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਤੱਕ ਪਹੁੰਚ ਕਿੱਦਾਂ ਹੋਈ?
ਸਾਨੂੰ ਬਈ ਡਰੇਨ ਵਿਭਾਗ ਵੱਲੋਂ ਫੋਨ ਆਇਆ ਸੀਗਾ ਵੀ ਐਂ ਕਰਕੇ ਉੱਥੇ ਹਾਦਸਾ ਹੋ ਗਿਆ ਤੇ ਅਸੀਂ ਮੌਕੇ ਤੇ ਆ ਗਏ।
ਅੱਛਾ, ਹਾਦਸਾ ਹੋ ਗਿਆ। ਤੇ ਜਿਹੜੀਆਂ ਇਹ ਚੱਲ ਕਿੰਨੀਆਂ ਮੱਝਾਂ ਹੁਣ ਤੱਕ ਨਿਕਲ ਚੁੱਕੇ ਨੇ, ਕੱਢ ਲਈਆਂ ਨੇਗੀਆਂ?
ਬਈ ਇਹਨੇ ਤੀਹ ਤੀਹ ਡੰਗਰ ਨੇ ਲਗਭਗ ਤੇ ਉਹਦੇ ਚੋਂ ਅਠਾਰਾਂ ਉੱਨੀ ਤਾਂ ਕੱਢ ਲਏ, ਬਾਕੀ ਵਿੱਚ ਨੇਗੇ।
ਹਾਂ, ਵਿੱਚ ਨੇਗੇ।
ਹਾਂ
ਤੇ ਹੁਣ ਤੱਕ ਜਿਹੜੀ ਇਹ ਮੰਨ ਲਓ ਨਾਕਾਮੀ ਜਿਹੜੀ ਮੇਨ ਬੇਲ ਦੀ ਮੰਨੀ ਗਈ ਪ੍ਰਸ਼ਾਸਨ ਵੱਲੋਂ, ਜੇ ਬੇਲ ਕੱਢੀ ਹੁੰਦੀ ਤਾਂ ਹੁਣ ਤੱਕ ਇਹ
ਹਾਂ ਬਈ ਜੇ ਬੇਲ ਨਾ ਆਉਂਦੀ ਤਾਂ ਇਹ ਮੱਝਾਂ ਦਾ ਕੁਝ ਨਹੀਂ ਹੋਣਾ ਸੀ, ਬੇਲ ਲਿਆ ਕੇ ਦੱਬ ਲਈਆਂ ਮੱਝਾਂ।
ਤੇ ਕੁਝ ਕਿਹਾ ਜਾਂਦਾ ਵੀ ਅੱਗੇ ਵੀ ਕੁਝ ਕੁ ਚੱਲੀਆਂ ਗਈਆਂ ਨੇ, ਉੱਥੋਂ ਕੱਢਣੀਆਂ ਨੇ ਕਿ ਕੱਢ ਲਈਆਂ ਗਈਆਂ ਨੇ?
ਨਾ ਉੱਥੋਂ ਬਈ ਹਜੇ ਕੱਢਣੀਆਂ ਨੇ, ਆਹ ਕੱਢ ਲਈਆਂ, ਬਾਕੀ ਅੱਗੇ ਜਾਈ ਜਾਂਦੇ ਕੱਢਾਂਗੇ ਸਾਰੀਆਂ, ਹਾਂ ਕੱਢਾਂਗੇ ਸਾਰੀਆਂ ਮੱਝਾਂ ਤਾਂ।
ਹਜੇ ਕੱਢ ਰਹੇ ਹੋਗੇ। ਜਿਸ ਤਰ੍ਹਾਂ ਉਹ ਤੁਸੀਂ ਦੇਖ ਸਕਦੇ ਕਿੰਨੀ ਕੁ ਮਤਲਬ ਜਿਹੜਾ ਚੱਲ ਰਹੀ ਹੈ ਡਰੇਨ ਦਾ ਜਿਹੜਾ ਮੂਹਰੇ ਪੰਜਾ ਚੱਲ ਕਿੰਨਾ ਕੁ ਡੂੰਘਾਈ ਦੇ ਵਿੱਚ ਗਈਆਂ ਹੋਈਆਂ ਨੇ, ਕਿੰਨੀ ਕੁ
ਇਹ ਬਈ ਹੈਗੀਆਂ ਨੇ ਘੱਟੋ ਘੱਟ ਅੱਠ ਦਸ ਫੁੱਟ ਡੂੰਘੀਆਂ ਨੇ।
ਅੱਠ ਦਸ ਫੁੱਟ ਡੂੰਘੀਆਂ ਨੇ। ਤੇ ਜਿਸ ਤਰ੍ਹਾਂ ਪੂਰੀ ਮਾਰ ਹੋਈ ਹੜ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ, ਬਰਨਾਲਾ ਜ਼ਿਲ੍ਹਾ ਘੁੰਸ ਪਿੰਡ ਆ, ਉੱਥੇ ਗੁੱਜਰਾਂ ਦਾ ਪਰਿਵਾਰ ਸੀ ਜਿਹੜਾ ਰੋਜ਼ਾਨਾ ਦੀ ਤਰ੍ਹਾਂ ਆਪਦੇ ਪਸ਼ੂ ਲੈ ਕੇ ਆਉਂਦਾ ਸੀ ਡਰੇਨ ਦੇ ਉੱਪਰ, ਪਰ ਕੁਦਰਤੀ ਨਹੀਂ ਪਤਾ ਸੀ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੋਊਗਾ ਆਉਣ ਦੇ ਕਾਰਨ। ਸਾਹਿਬ ਮੌਜੂਦ ਨੇ ਜੀ। ਤੇ ਆਪਣਾ ਨਾਮ ਕੀ ਹੈ ਜੀ ਤੁਹਾਡਾ?
ਬੇਅੰਤ ਸਿੰਘ ਜੀ,
ਬੇਅੰਤ ਸਿੰਘ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਘੁੰਨਸ ਜੀ।
ਪੁਨਸ। ਤੁਸੀਂ ਪੁਨਸ ਦੇ ਸਰਪੰਚ ਸਾਹਿਬ।
ਹਾਂਜੀ ਹਾਂ।
ਤੇ ਜਿਹੜਾ ਇਹ ਵਾਕਿਆ ਹੋਇਆਗਾ, ਇਹ ਕਿਸ ਤਰ੍ਹਾਂ ਹੋਇਆਗਾ
ਇਹ ਜੀ ਪਸ਼ੂ ਇਧਰੋਂ ਰੋਡ ਤੇ ਆਉਂਦੇ ਸੀ, ਵੱਡੇ ਤੋਂ ਚਰਦੇ ਆਉਂਦੇ ਸੀਗੇ। ਇੱਥੇ ਇਹਨਾਂ ਨੇ ਪਾਣੀ ਪਿਆਉਣ ਲਈ ਤਾਰ ਲਏ ਪਸ਼ੂ। ਪਸ਼ੂ ਪਾਣੀ ਦੇ ਵਿੱਚ ਬਹਿ ਗਿਆ ਕਿ ਪਿੱਛੇ ਤੋਂ ਕਿਤੇ ਆਣ ਚ ਬੱਲ ਆਈ ਪਿੱਛੇ ਤੋਂ ਚਾਣ ਚੱਕ, ਪਸ਼ੂ ਬੈਠੀ ਦੱਬ ਲਈ ਇਹਨਾਂ ਦੇ।
ਤੇ ਕਿੰਨੇ ਪਸ਼ੂ ਸੀ,
ਕੁਛ ਤਾਂ ਪਸ਼ੂ ਘੱਟ ਸੀਗੇ ਜੀ ਇਹਨਾਂ ਦੇ, ਪੰਜਾਹ ਛਪੰਜਾ ਪਸ਼ੂ ਸੀਗੇ, ਸਤਾਰਾਂ ਕੁ ਪਸ਼ੂ ਜਿਉਂਦੇ ਕੱਢ ਲਏ ਮੌਕੇ ਤੇ ਆ ਕੇ ਪਿੰਡ ਸਪੀਕਰ 'ਚ ਬੋਲਤਾ ਸੀ ਗੁਰਦੁਆਰਾ ਸਾਹਿਬ। ਤੇ ਦੂਜੇ ਵਿੱਚ ਡੁੱਬ ਡੁੱਬ ਕੇ ਕੱਲ੍ਹ ਦੇ ਕੱਢੀ ਜਾਂਦੇ ਆ, ਕੁਛ ਕੱਲ੍ਹ ਕੱਢਿਆ, ਕੁਛ ਅੱਜ ਵੀ ਕੱਢਿਆ, ਕੋਈ ਗਾਹਾਂ ਤਰ ਵੀ ਗਏ, ਉਹ ਵੀ ਕੱਢਾਂਗੇ ਗਾਹਾਂ ਗਏ ਨੇ ਜਿਹੜੇ
ਕਿੰਨੇ ਕੁ ਮਤਲਬ ਇਹਨਾਂ ਦਾ ਪਸ਼ੂ ਸੀਗੇ ਜਿਹੜੇ
ਪਸ਼ੂ ਜੀ। ਛਪੰਜਾ ਪਸ਼ੂ ਸੀਗੇ ਇਹਨਾਂ ਦੇ ਮੰਨ ਲਓ, ਤੇ ਉਹਦੇ 'ਚ ਮਤਲਬ ਸਤਾਰਾਂ ਜਿਉਂਦੇ ਨਿਕਲੇ ਆ, ਦੂਜੇ ਮਰ ਹੀ ਗਏ ਸਾਰੇ।
ਮਰ ਕਿੰਨੇ ਗਏ ਨੇ ਇਸ ਟਾਈਮ? ਸਤਾਰਾਂ ਜਣ ਮਾਰੇ ਗਏ।
ਹਾਂ,
ਕਿੰਨਾ ਕਿੰਨਾ ਮਾ ਨੁਕਸਾਨ ਹੈ, ਕਿੰਨਾ ਖਰਚਾ?
ਨੁਕਸਾਨ ਤਾਂ ਮੰਨ ਲਓ ਜੀ ਲੱਖ ਡੇਢ ਲੱਖ ਮੈਂ ਸਹੀ ਨਹੀਂ ਕੀ ਹੁਣ ਵੀ, ਠੀਕ ਹੈ ਨਾ।
ਠੀਕ ਹੈ ਜੀ। ਤੇ ਮੰਨ ਲਓ ਅਠਾਈ ਤੀਹ ਲੱਖ ਰੁਪਏ ਦਾ ਇਹਨਾਂ ਨੁਕਸਾਨ ਹੋ ਚੁੱਕਿਆ।
ਬਾਕੀ ਹੁਣ ਵੀ ਹਾਂ ਜੀ ਹਾਂ ਹਾਂ ਹੁਣ ਅਸੀਂ ਤਾਂ ਇਹ ਗੱਲ ਕਰਦੇ ਹਾਂ ਵੀ ਸਰਕਾਰ ਇਹਨਾਂ ਦੀ ਮਦਦ ਕਰੇ, ਕੋਈ ਮਹਿਕਮਾ ਕੁਛ ਵੀ ਹੈ ਜਿਹੜਾ ਕੋਈ ਇਹਨਾਂ ਦਾ ਬਣਦਾ ਜਿਹੋ ਜਿਹਾ ਕੋਈ ਇਹਨੂੰ ਮੁਆਵਜ਼ਾ ਮਿਲੇ ਵਿਚਾਰਿਆਂ ਨੂੰ, ਠੀਕ ਹੈ ਨਾ, ਮਦਦ ਹੋਵੇ, ਚੱਲ ਗਰੀਬ ਬੰਦੇ ਚੱਲ ਵਿਚਾਰੇ ਖੜੇ ਹੋ ਜਾਣਗੇ।
ਜਦੋਂ ਦੀ ਇਹ ਘਟਨਾ ਵਾਪਰੀ ਆ ਗਈ, ਜਿਹੜੇ ਇਹ ਲੋਕ ਨੇ ਆਲੇ ਦੁਆਲੇ ਦੇ ਪਿੰਡਾਂ ਤੇ ਪਹੁੰਚੇ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਕੋਈ ਪਹੁੰਚ ਹੋਈ?
ਹਾਂ ਆਏ ਜੀ ਕੱਲ੍ਹ ਸਾਰੇ ਸੀਗੇ ਜੀ, ਮਹਿਕਮੇ ਸਾਰੇ ਸੀਗੇ ਇੱਥੇ।
ਉਹਨਾਂ ਵੱਲੋਂ ਕੁਝ ਮਦਦ ਜਿਹੜੀ ਜੇਸੀਬੀ, ਅੱਛਾ ਉਹਨਾਂ ਵੱਲੋਂ
ਉਹਨਾਂ ਵੱਲੋਂ ਜੀ ਜੇਬੀਸੀ ਭੇਜੀਆਂ, ਹੋਰ ਭੇਜੀਆਂ ਜੀ। ਰਾਤ ਰਹੇ ਆ, ਰਾਤ ਅੱਠ ਵਜੇ ਅਸੀਂ ਗਏ ਜੀ, ਅੱਠ ਵਜੇ ਉਹ ਗਏ ਨੇ ਰਾਤ।
ਤੇ
ਹਨੇਰਾ ਹੋ ਗਿਆ, ਹਨੇਰਾ ਬਹੁਤ ਪੈਰ ਫੜ ਕੇ ਹਨੇਰੇ ਚ ਤੜਕੇ ਦੇ ਅੱਜ ਫੇਰ ਲੱਗੇ ਪਏ ਜੀ।
ਸੁਬਾਹ ਦੇ ਲੱਗੇ ਹੋਏ ਆ।
ਹਾਂ, ਸੁਬਾਹ ਦੇ ਲੱਗੇ ਹੋਏ ਨੇ।
ਤੇ ਜਿਹੜਾ
ਨਾਲ ਪਿੰਡ ਦੇ ਮੁੰਡੇ ਸਾਡੇ ਸਾਰੇ ਨਾਲ ਅੱਗੇ ਵਿੱਚ ਵੱਢਦੇ ਪਾਣੀ ਦੇ ਨਾਲ ਕਢਾਉਂਦੇ ਆ ਬਣਾ ਕੇ।
ਤੇ ਹੁਣ ਜਿਹੜੀ ਆ ਤੁਸੀਂ ਮੰਗ ਦੇਖ ਸਕਦੇ, ਜਿਹੜੀ ਬੇਲ ਆ ਗਈ, ਇਹ ਇੰਨੀ ਕੱਢੀ ਹੈਗੀ, ਮੈਂ ਢੇਰ ਲੱਗਿਆ ਪਿਆ ਲਾ ਲਓ।
ਹਾਂਜੀ ਹਾਂ,
ਮੇਨ ਜਿਹੜਾ ਕਾਰਨ ਆ ਇਹ ਬੇਲ ਦੇ ਕਾਰਨ ਹੀ, ਇਸ ਬੇਲ ਦਾ ਵੀ ਸਫਾਈ ਨਾ ਹੋਣ ਕਰਕੇ,
ਇਹ ਬੇਲ ਦਾ ਘਰ ਆ ਜੀ, ਬੇਲ ਦਾ। ਹਾਂ, ਇਹ ਸਫਾਈ ਹੁਣ ਗਾਹਾਂ ਵੀ ਚੱਲ ਜਿਹੜਾ ਹੁਣ ਤਾਂ ਹੋ ਗਿਆ ਜੀ ਹੋ ਗਿਆ, ਗਾਹਾਂ ਵਾਸਤੇ ਵੀ ਡਰੇਨਾਂ ਦੀ ਸਫਾਈ ਹੋਣੀ ਚਾਹੀਦੀ ਜੀ ਕਿਤੇ ਵੀ ਹੈ ਚਾਹੇ ਕੋਈ ਐ ਨਹੀਂ ਕਿ ਸਾਡੇ।
ਵੀ ਸਫਾਈ ਨਾ ਕਾ ਹੋਣ ਕਾਰਨ ਵੀ ਇਹ ਅੱਜ ਹੋਇਆ ਵੀ ਗਾਹਾਂ ਫਿਰ ਵੀ ਨੁਕਸਾਨ ਹੋ ਸਕਦਾ।
ਹਾਂਜੀ ਹਾਂ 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 ਹਾਂ, ਨੁਕਸਾਨ ਹੋਊਗਾ ਜੀ। ਹੋਰ ਕਿਤੇ ਵੀ, ਹੋਰ ਜਿੱਤੇ ਹੋਰ ਪਿੰਡ ਰਹੇ ਜਾਂ ਕਿਤੇ ਵੀ ਕਿਸੇ ਏਰੀਏ 'ਚ ਆ, ਉੱਥੇ ਵੀ ਸਫਾਈ ਹੋਣੀ ਚਾਹੀਦੀ ਹੈ ਜੀ ਇਹ।
ਤੇ ਜਿਹੜਾ ਹੁਣ ਇਹ ਮੰਨ ਲਓ ਇਹਨਾਂ ਨੂੰ ਹੁਣ ਵਿੱਚੋਂ ਕੱਢ ਰਹੇ ਹੋਗੇ, ਵਿੱਚੋਂ ਕੱਢ ਕੇ ਨਾਲ ਦੀ ਨਾਲ ਇਹਨੂੰ ਤੁਸੀਂ ਦੱਬ ਦਿਆਂਗੇ।
ਹਾਂ ਹਾਂ, ਕੱਢ ਰਹੇ ਹਾਂ ਜੀ, ਨਾਲ ਦੀ ਨਾਲ ਦੱਬਦੇ ਹਾਂ ਜੀ, ਨੂਣ ਪਾ ਕੇ ਕਲੀ ਪਾ ਕੇ ਦੱਬਦੇ ਨੇ ਜੀ।
ਤੇ ਇਹ ਸੀ ਸਾਡੇ ਪਿੰਡ ਦੇ ਸਰਪੰਚ ਸਾਹਿਬ। ਤੇ ਸਾਡੀ ਇਹੀ ਬੇਨਤੀ ਹੈਗੀ ਵੀ ਜਿੰਨੇ ਵੀਰ ਵੀਡੀਓ ਦੇਖਦੇ ਨੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਿੰਨੀ ਹੁੰਦੀ ਆ
ਹੋਰ ਵੀ ਜੇ ਕੋਈ ਬੰਦਾ ਬਾਹਰੋਂ ਕੋਈ ਪ੍ਰਾਈਵੇਟ ਬੰਦਾ ਮਦਦ ਕਰਦਾ ਨਹੀਂ, ਮਦਦ ਕਰੋ ਆ ਕੇ ਵੱਧ ਤੋਂ ਵੱਧ ਬਾਈ।
ਜਿਹੜੇ ਐਨ ਆਰ ਆਈ ਵੀਰ ਬੈਠੇ ਨੇ ਜਾਂ ਆਪਣੇ ਪੰਜਾਬ ਦੇ ਬੈਠੇ ਨੇ ਕਿ ਕਿਉਂਕਿ ਜਿਹੜਾ ਇਸ ਟਾਈਮ ਆ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਨੁਕਸਾਨ ਜ਼ਿਆਦਾ ਬੇਜ਼ੁਬਾਨਾਂ ਦਾ ਹੋ ਰਿਹਾ ਹੈਗਾ, ਕਿਉਂਕਿ ਇਨਸਾਨ ਤਾਂ ਬਾਹਰੇ ਹੋ ਜਾਂਦਾ ਪਰ ਬੇਜ਼ੁਬਾਨ ਜਿਹੜੇ ਉਹ ਵੀ ਮਰ ਜਾਂਦੇ ਨੇ। ਤੇ ਜਿੰਨੇ ਐਨ ਆਰ ਆਈ ਵੀਰ ਨੇ ਇਸ ਟਾਈਮ ਇਹਨਾਂ ਦੀ ਮਦਦ ਕੀਤੀ ਜਾਵੇ। ਘੱਟੋ ਘੱਟ ਪੱਚੀ ਲਾ ਲਓ ਤੀਹ ਪਸ਼ੂ ਸੀਗੇ, ਅਠਾਈ ਤੀਹ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ। ਬਾਕੀ ਇਹਨਾਂ ਦਾ ਨੀਚੇ ਨੰਬਰ ਚੱਲੂਗਾ, ਤੁਸੀਂ ਉਹਨਾਂ ਨਾਲ ਗੱਲ ਕਰਕੇ ਉੱਥੇ ਰਾਬਤਾ ਕਰ ਸਕਦੇ ਹੋ। ਧੰਨਵਾਦ।